ਵਾਹਿਗੁਰੂ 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 ਸਾਹਿਬ ਜੀਓ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਪਰਮ ਸਨਮਾਨਯੋਗ ਚਵਰ ਛਤਰ ਸਿੰਘਾਸਨ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਅਪਾਰ ਬਖਸ਼ਿਸ਼ ਮਿਹਰਮਤ ਤਰਸ ਦੇ ਸਦਕਾ ਆਪ ਸਾਰੇ ਗੁਰੂ ਗੋਦ ਅੰਦਰ ਜੁੜ ਬੈਠ ਕਰਕੇ ਪੰਚਮ ਨਾਨਕ ਬਾਣੀ ਕੇ ਬੋਹਿਥ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ, ਤਿਨਾਂ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਸਜੇ ਦੀਵਾਨਾਂ ਅੰਦਰ ਹਾਜ਼ਰੇ ਭਰਦਿਆਂ ਹੋਇਆਂ ਗੁਰਬਾਣੀ ਕੀਰਤਨ ਨੂੰ ਸਰਵਣ ਕਰਕੇ ਆਪਣੇ ਜੀਵਨ ਰੂਪੀ ਸਵਾਸਾਂ ਨੂੰ ਸਵਾਰ ਰਹੇ ਸੋ। ਸਤਿਗੁਰੂ ਜੀ ਅੱਗੇ ਅਰਦਾਸ ਕਰੀਏ ਕਿ ਜਿੱਥੇ ਤਰਸ ਕੀਤਾ ਜੇ ਸਾਨੂੰ ਤਨ ਕਰਕੇ ਆਪਣੀ ਹਜ਼ੂਰੀ ਦੇ ਅੰਦਰ ਬੈਠਣ ਦਾ ਇਸ ਭਾਗ ਬਖਸ਼ਿਆ ਹੈ, ਉੱਥੇ ਇਹ ਵੀ ਕਿਰਪਾ ਕਰਨਾ ਅਸੀਂ ਮਨ ਕਰਕੇ ਚਿੱਤ ਕਰਕੇ ਵੀ ਗੁਰੂ ਕੀ ਹਜ਼ੂਰੀ ਨੂੰ ਮਾਣ ਸਕੀਏ।
ਆਪ ਸੰਗਤਾਂ ਦੇ ਸਮਕਸ਼ ਮੈਂ ਸ਼ਹੀਦ ਸ਼ਬਦ ਔਰ ਗੁਰੂ ਅਰਜਨ ਸਾਹਿਬ ਜੀ ਸ਼ਹੀਦਾਂ ਦੇ ਸਰਤਾਜ ਕਿਵੇਂ ਨੇ, ਉਸ ਸ਼ਹੀਦੀ ਦੇ ਕਾਰਨ ਔਰ ਸ਼ਹਾਦਤ ਕਿਵੇਂ ਹੋਈ, ਇਸ ਨੂੰ ਲੈ ਕਰਕੇ ਚੱਲਾਂਗਾ। ਆਪ ਕੁਝ ਕਹਿਣ ਦੀ ਅਸੀਸ ਬਖਸ਼ਿਸ਼ ਕਰਦਿਆਂ ਹੋਇਆਂ ਗੁਰ ਫਤਿਹ ਨੂੰ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਹੀਦ ਸ਼ਬਦ ਹੈ, ਇਹ ਅਰਬਿਕ ਸਕ੍ਰਿਪਟ ਦੇ ਵਿੱਚੋਂ ਆਉਂਦਾ ਹੈ। ਪਾਕ ਕੁਰਾਨ ਮਜੀਦ ਦੇ ਅੰਦਰ ਇਸ ਸ਼ਬਦ ਦੇ ਅਰਥ ਨੇ, ਸ਼ਹੀਦ ਦਾ ਅਰਥ ਹੈ ਗਵਾਹ ਤੇ ਸ਼ਹਾਦਤ ਦਾ ਅਰਥ ਹੈ ਗਵਾਹੀ। ਅਰਬੀ ਭਾਸ਼ਾ ਦਾ ਇਹ ਸ਼ਬਦ ਹੈ, ਜਿਨ੍ਹਾਂ ਦਾ ਕਿਤੇ ਕਾਨੂੰਨ ਦੀ ਪ੍ਰਕਿਰਿਆ ਦੇ ਨਾਲ ਵਾਹ ਵਾਸਤਾ ਪਿਆ ਹੋਵੇਗਾ, ਸ਼ਾਇਦ ਉਹਨਾਂ ਨੇ ਗਾਹੇ ਬਗਾਹੇ, ਈਵਨ ਅੱਜ ਵੀ ਮੈਂ ਆਪਣੇ ਇਲਾਕੇ ਦੇ ਅੰਦਰ ਦੇਖਿਆ ਵੀ ਜਦੋਂ ਕੋਈ ਸਰਕਾਰੀ ਮੁਲਾਜ਼ਮ, ਪੁਲਿਸ ਵਾਲਾ ਗਵਾਹੀ ਤੇ ਜਾਂਦਾ ਹੈ ਤੇ ਰਜਿਸਟਰ ਦੇ ਅੰਦਰ ਇਹ ਸ਼ਬਦ ਲਿਖੇ ਜਾਂਦੇ ਨੇ ਕਿ ਫਲਾਣਾ ਸਿੰਘ ਸ਼ਹਾਦਤ ਤੇ ਗਿਆ ਹੈ। ਅੱਜ ਵੀ ਇਹ ਸ਼ਬਦ ਵਰਤਿਆ ਜਾਂਦਾ ਹੈ। ਸ਼ਹੀਦ ਦਾ ਅਰਥ ਹੈ ਗਵਾਹ ਤੇ ਸ਼ਹਾਦਤ ਦਾ ਅਰਥ ਹੈ ਗਵਾਹੀ। ਜਦੋਂ ਇਹ ਸ਼ਬਦ ਫਿਰ ਹਦੀਸਾਂ ਦੇ ਅੰਦਰ ਆਉਂਦਾ ਹੈ, ਇੱਥੇ ਆ ਕਰਕੇ ਇਹ ਸ਼ਬਦ ਆਪਣੇ ਅਰਥ ਬਦਲਦਾ ਹੈ। ਹਦੀਸਾਂ ਦੇ ਅੰਦਰ ਸ਼ਹੀਦ ਸ਼ਬਦ ਦਾ ਅਰਥ ਹੈ ਦੀਨੇ ਇਸਲਾਮ ਨੂੰ ਮੰਨਣ ਵਾਲਾ, ਜੋ ਕਾਫਰਾਂ ਦੇ ਵਿਰੁੱਧ ਇਸਲਾਮ ਦਾ ਪੈਰੋਕਾਰ, ਉਹ ਜੰਗ ਦੇ ਅੰਦਰ ਜੂਝਦਾ ਹੈ ਔਰ ਜੂਝਦਿਆਂ ਹੋਇਆਂ ਉਹ ਮਰ ਜਾਵੇ, ਉਹਨੂੰ ਸ਼ਹੀਦ ਆਖਿਆ ਗਿਆ। ਔਰ ਸ਼ਹੀਦ ਦਾ ਰੁਤਬਾ ਹਰ ਇੱਕ ਧਰਮ ਦੇ ਅੰਦਰ ਬਹੁਤ ਉੱਚਾ ਹੈ। ਪਰ ਜਦੋਂ ਇਸਲਾਮ ਦੇ ਅੰਦਰ ਦੇਖਦੇ ਹਾਂ, ਇੱਕ ਜੰਗ ਦੇ ਅੰਦਰ, ਜੰਗੇ ਅਹੁਦ ਦੇ ਅੰਦਰ ਮੁਹੰਮਦ ਸਾਹਿਬ, ਉਹਨਾਂ ਦੇ ਸਰੀਰ ਦੇ ਉੱਤੇ ਫੱਟ ਵੱਜਦਾ ਹੈ, ਉਹ ਮੈਦਾਨੇ ਜੰਗ ਦੇ ਅੰਦਰ ਡਿੱਗਦੇ ਨੇ। ਉਹ ਜੀਵਤ ਨੇ ਜਾਂ ਉਹ ਅੱਲਾ ਨੂੰ ਪਿਆਰੇ ਹੋ ਚੁੱਕੇ ਨੇ, ਇਸ ਦੇਖਣ ਦੇ ਵਾਸਤੇ ਜਿਹੜਾ ਦੁਸ਼ਮਣ ਹੈ ਉਹਨਾਂ ਦੇ ਦੰਦ ਦੇ ਉੱਤੇ ਇੱਕ ਪੱਥਰ ਮਾਰਦਾ ਹੈ।
ਦੰਦ ਤੁੜਵਾ ਲਿਆ, ਉਸ ਪੀੜਾ ਨੂੰ ਜਰ ਲਿਆ, ਪਰ ਮੁਹੰਮਦ ਸਾਹਿਬ ਜੀ ਨੇ ਇਸ ਗੱਲ ਦਾ ਅਹਿਸਾਸ ਨਾ ਹੋਣ ਦਿੱਤਾ ਕਿ ਉਹ ਅਜੇ ਜੀਵਤ ਨੇ। ਵਾਰਸ ਸ਼ਾਹ ਨੇ ਹੀਰ ਲਿਖੀ, ਇਹਦਾ ਜ਼ਿਕਰ ਕੀਤਾ ਹੈ ਕਿ ਵਾਰਸ ਨਬੀ ਦਾ ਦੰਦ ਸ਼ਹੀਦ ਹੋਇਆ, ਨਾ ਤਕਦੀਰ ਕਿਸੇ ਤੋਂ ਮਿਟਦੀ ਹੈ। ਉਹਨਾਂ ਨੇ ਉਸ ਦੰਦ ਨੂੰ ਵੀ ਸ਼ਹੀਦ ਆਖਿਆ। ਈਵਨ ਮਸਜਿਦ ਢਾਹ ਦਿੱਤੀ ਜਾਵੇ, ਉਹ ਇਹ ਸ਼ਬਦ ਨਹੀਂ ਵਰਤਦੇ ਕਿ ਮਸਜਿਦ ਢਹਿ ਗਈ ਹੈ, ਉਹ ਸ਼ਬਦ ਵਰਤਦੇ ਨੇ ਮਸਜਿਦ ਸ਼ਹੀਦ ਹੋ ਗਈ ਹੈ। ਇਸ ਤੋਂ ਇਲਾਵਾ ਸੂਫੀ ਮਤ ਦੇ ਅੰਦਰ ਬਹੁਤ ਸਾਰੇ ਐਸੇ ਫਕੀਰ ਹੋਏ ਜਿਨ੍ਹਾਂ ਨੂੰ ਇਸਲਾਮ ਨੂੰ ਹੀ ਮੰਨਣ ਵਾਲੇ, ਇਸਲਾਮ ਦੇ ਹੀ ਪੈਰੋਕਾਰ ਜਿਹੜੇ ਬਾਦਸ਼ਾਹ ਸਨ, ਉਹਨਾਂ ਨੇ ਸਮੇਂ-ਸਮੇਂ ਸ਼ਹੀਦ ਕੀਤਾ। ਤੁਸੀਂ ਮਨਸੂਰ ਉਲ ਜਹਾ ਉਹਦਾ ਨਾਮ ਸੁਣਿਆ ਹੋਵੇਗਾ, ਜਿਹਨੂੰ ਸਲੀਬ ਤੇ ਚਾੜ੍ਹ ਕਰਕੇ ਸ਼ਹੀਦ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਸ਼ਹਾਦਤਾਂ ਨੇ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਪਿੱਛੋਂ ਔਰੰਗਜ਼ੇਬ ਦੇ ਰਾਜ ਦੇ ਸਮੇਂ ਇੱਥੇ ਵੀ ਇੱਕ ਰੱਬੀ ਫਕੀਰ ਸਰਬਦ ਸਰਮਦ ਨੂੰ ਦਿੱਲੀ ਦੀ ਧਰਤੀ ਦੇ ਉੱਤੇ ਕਤਲ ਕੀਤਾ ਗਿਆ, ਉਹਨੂੰ ਵੀ ਸ਼ਹੀਦ ਦਾ ਦਰਜਾ ਦਿੱਤਾ ਗਿਆ। ਬਹੁਤ ਸਾਰੀਆਂ ਐਸੀਆਂ ਸ਼ਹਾਦਤਾਂ ਹੋਈਆਂ ਨੇ ਜਦੋਂ ਰੱਬੀ ਫਕੀਰਾਂ ਨੇ ਖੁਦਾ ਦੇ ਰਾਹ ਦੇ ਉੱਤੇ ਚੱਲਦਿਆਂ ਹੋਇਆਂ ਆਪਣੇ ਸਰੀਰਾਂ ਨੂੰ ਅੱਤ ਦਰਜੇ ਦੇ ਤਸੀਹੇ ਸਹਿ ਕਰਕੇ ਸ਼ਹੀਦ ਕਰਵਾਇਆ ਜਾਂ ਆਪਣੇ ਤਨ ਦਾ ਠੀਕਰਾ ਭੰਨ ਦਿੱਤਾ। ਇਸਲਾਮ ਜਗਤ ਦੇ ਅੰਦਰ ਮੁਹੰਮਦ ਸਾਹਿਬ ਜੀ ਦੇ ਦੋਹਤੇ ਅਲੀ, ਹਸਨ ਤੇ ਹੁਸੈਨ, ਜਿਨ੍ਹਾਂ ਨੂੰ ਯਜ਼ੀਦ ਦੀ ਫੌਜ ਨੇ ਕਰਬਲਾ ਦੇ ਮੈਦਾਨ ਦਰਿਆ ਦੇ ਕੰਢੇ ਕਈ ਦਿਨ ਪਿਆਸੇ ਰੱਖ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ, ਮਾਰਿਆ ਗਿਆ, ਤੇ ਇਸਲਾਮ ਉਹਨਾਂ ਨੂੰ ਕਿੰਗ ਆਫ ਮਾਰਟਰ, ਸ਼ਹੀਦਾਂ ਦੇ ਰਾਜੇ ਆਖਦਾ ਹੈ। ਜਦੋਂ ਅਸੀਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੀ ਗੱਲ ਕਰਾਂਗੇ ਤੇ ਸ਼ਬਦ ਵਰਤਦੇ ਹਾਂ ਸ਼ਹੀਦਾਂ ਦੇ ਸਰਤਾਜ। ਬੇਸ਼ੱਕ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਪਹਿਲਾਂ ਵੀ ਸ਼ਹਾਦਤਾਂ ਹੋ ਰਹੀਆਂ ਨੇ। ਜੇ ਸਿੱਖ ਜਗਤ ਦੀ ਗੱਲ ਕਰਾਂਗੇ ਨਾ, ਇੱਥੇ ਵੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਪਹਿਲਾਂ ਸ਼ਹਾਦਤਾਂ ਹੋਈਆਂ ਜੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾਰ ਪ੍ਰਚਾਰਕ ਦੌਰੇ ਕੀਤੇ। ਅੱਜ ਜਦੋਂ ਬਾਬਾ ਨਾਨਕ ਮੱਕੇ ਦੀ ਧਰਤੀ ਤੇ ਪੁੱਜੇ ਨੇ, ਭਾਈ ਮਰਦਾਨਾ ਉਹਨਾਂ ਦੇ ਸੰਗ ਨੇ, ਸਾਥ ਨੇ। ਤੁਸੀਂ ਜਾਣਦੇ ਜੇ ਉੱਥੇ ਕੀ ਕੁਝ ਵਰਤਿਆ?
ਇਸ ਸਭ ਕਾਸੇ ਤੋਂ ਪਿੱਛੋਂ ਜਦੋਂ ਮੱਕੇ ਦੇ ਕਾਜੀ, ਜਿਹੜਾ ਕਾਜੀ ਉਲ ਕਿਆਸ ਸੀ, ਕਾਜ਼ੀਆਂ ਦੇ ਵਿੱਚੋਂ ਸੁਪਰੀਮ ਕਾਜੀ ਹੈ, ਵੱਡਾ ਕਾਜੀ ਹੈ, ਇਹ ਵੀ ਭਾਰਤੀ ਖਿੱਤੇ ਦੇ ਨਾਲ ਸੰਬੰਧਿਤ ਰੱਖਦਾ ਸੀ। ਇੱਕ ਕਾਜੀ ਰੁਕਨਦੀਨ ਦੀ ਇੱਕ ਜੋ ਡਾਇਲਾਗ ਹੈ, ਵਿਚਾਰ ਹੈ, ਉਹ ਬਹੁਤ ਲੰਮੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੁੰਦੀ ਹੈ। ਇੱਕ ਮੁਸਲਮਾਨ ਹੋਏ ਨੇ ਸੈਯਦ ਮੁਸ਼ਤਾਕ ਹੁਸੈਨ, ਸੈਯਦ ਪਰਿਵਾਰ ਦੇ ਵਿੱਚੋਂ ਸਨ ਔਰ ਬੜੇ ਉੱਚੇ ਖਾਨਦਾਨ ਦੇ ਵਿੱਚੋਂ ਔਰ ਬੜੇ ਇੱਜ਼ਤਦਾਰ ਘਰਾਣੇ ਦੇ ਨਾਲ ਸੰਬੰਧ ਰੱਖਦੇ ਸਨ। ਇਹਨਾਂ ਨੇ ਇਸਲਾਮ ਦੀ ਉਚੇਰੀ ਵਿਦਿਆ ਹਾਸਲ ਕਰਨ ਦੇ ਵਾਸਤੇ, ਇਸਲਾਮ ਦੇ ਪ੍ਰਚਾਰਕ ਬਣਨ ਦੇ ਵਾਸਤੇ ਇਹ ਮੱਕੇ ਮਦੀਨੇ ਦੀ ਲਾਇਬ੍ਰੇਰੀ ਦੇ ਅੰਦਰ ਵਿਜ਼ਿਟ ਕਰਦੇ ਨੇ। ਉੱਥੇ ਜਦੋਂ ਕੁਝ ਕਿਤਾਬਾਂ ਨੂੰ, ਕਿਤਾਬਚਿਆਂ ਨੂੰ ਫਰੋਲਦੇ ਨੇ ਤੇ ਇੱਕ ਕਿਤਾਬਚਾ, ਇੱਕ ਖਰੜਾ ਇਹਨਾਂ ਦੇ ਹੱਥ ਲੱਗਦਾ ਹੈ। ਉਹ ਬਹੁਤ ਪੁਰਾਣਾ ਖਰੜਾ ਸੀ, ਜਿਹੜੀ ਵਾਰਤਾਲਾਪ ਗੁਰੂ ਨਾਨਕ ਤੇ ਕਾਜੀ ਰੁਕਨਦੀਨ ਦੇ ਦਰਮਿਆਨ ਹੋਈ, ਉਹ ਸਮਕਾਲੀ ਲਿਖਤ ਸੀ ਗੁਰੂ ਨਾਨਕ ਦਾ ਸਫ਼ਰਨਾਮਾ। ਇਹ ਚੇਤੇ ਰੱਖਣਾ, ਮੁਸ਼ਤਾਕ ਹੁਸੈਨ ਉਸ ਸਫ਼ਰਨਾਮੇ ਨੂੰ ਪੜ੍ਹਦਾ ਹੈ। ਉਹਦੇ ਅੰਦਰ ਤਿੰਨ ਸੌ ਡਾਇਲਾਗ ਸਨ ਜੋ ਕਾਜੀ ਰੁਕਨਦੀਨ ਔਰ ਸਤਿਗੁਰੂ ਨਾਨਕ ਸਾਹਿਬ ਜੀ ਦੇ ਦਰਮਿਆਨ ਹੁੰਦੇ ਨੇ। ਉਸ ਨੂੰ ਪੜ੍ਹ ਕਰਕੇ ਇੰਨਾ ਕੁ ਪ੍ਰਭਾਵਿਤ ਹੋਇਆ, ਜਿਹੜਾ ਇਸਲਾਮ ਦਾ ਪ੍ਰਚਾਰਕ ਬਣਨ ਦੇ ਵਾਸਤੇ ਘਰੋਂ ਤੁਰਿਆ ਸੀ, ਉਹਨੇ ਖੰਡੇ ਬਾਟੇ ਦੀ ਪੌੜ ਲੈ ਕਰਕੇ ਗੁਰੂ ਨਾਨਕ ਦੀ ਸਿੱਖੀ ਨੂੰ ਧਾਰਨ ਕਰ ਲਿਆ। ਭਾਵੇਂ ਪਰਿਵਾਰਕ ਤੌਰ ਤੇ, ਆਰਥਿਕ ਤੌਰ ਦੇ ਉੱਤੇ ਉਹਨੂੰ ਬਹੁਤ ਸਾਰੀਆਂ ਕਠਿਨਾਈਆਂ ਮੁਸਲਮਾਨ ਤੋਂ ਸਿੱਖ ਬਣਨ ਦੇ ਕਾਰਨ ਆਈਆਂ, ਪਰ ਉਹ ਗੁਰੂ ਕੇ ਪਿਆਰੇ ਨੇ ਉਹਦਾ ਨਾਮ ਰੱਖਿਆ ਗਿਆ ਸੈਯਦ ਪ੍ਰਿਥੀਪਾਲ ਸਿੰਘ ਜੀ। ਉਹਨੇ ਪੰਥ ਨੂੰ ਬੜੀ ਵੱਡੀ ਦੇਣ ਦਿੱਤੀ ਜੀ। ਉਹਨੇ ਉਹ ਜਿਹੜਾ ਖਰੜਾ ਸੀ ਗੁਰੂ ਨਾਨਕ ਦਾ ਸਫ਼ਰਨਾਮਾ ਸਿਆਤੋ ਬਾਬਾ ਨਾਨਕ, ਉਹਦਾ ਤਰਜਮਾ ਉਹ ਲੈ ਕਰਕੇ ਆਇਆ। ਸੰਤ ਸੇਵਾ ਸਿੰਘ ਰਾਮਪੁਰ ਖੇੜੇ ਵਾਲੇ ਉਹ ਕਿਤਾਬ ਨੂੰ ਛਾਪਦੇ ਵੀ ਨੇ ਔਰ ਸੰਗਤਾਂ ਦੇ ਅੰਦਰ ਫਰੀ ਵੰਡਦੇ ਵੀ ਨੇ, ਉਹ ਤੁਸੀਂ ਪ੍ਰਾਪਤ ਕਰ ਸਕਦੇ ਹੋ। ਉਸ ਸਫ਼ਰਨਾਮੇ ਦੇ ਅੰਦਰ ਜਦੋਂ ਕਾਜੀ ਰੁਕਨਦੀਨ ਦੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਗੱਲਬਾਤ ਹੁੰਦੀ ਹੈ ਨਾ, ਤੇ ਕਾਜੀ ਰੁਕਨਦੀਨ ਗੁਰੂ ਨਾਨਕ ਦੇ ਉਹ ਭੌਰਾ ਬਣ ਗਿਆ, ਚਰਨਾਂ ਦਾ ਭੌਰਾ ਬਣ ਗਿਆ। ਇੰਨਾ ਕਾਇਲ ਹੋਇਆ ਕਿ ਉਹਨੇ ਇਸਲਾਮ ਦਾ ਕਲਮਾ ਛੱਡ ਕਰਕੇ ਗੁਰੂ ਨਾਨਕ ਦਾ ਕਲਮਾ ਪੜ੍ਹਨਾ ਸ਼ੁਰੂ ਕਰ ਦਿੱਤਾ ਜੇ। ਉਹ ਗੁਰੂ ਨਾਨਕ ਦੀ ਬਾਣੀ ਪੜ੍ਹਨ ਲੱਗਾ। ਉਹਨੇ ਆਪਣੇ ਸਾਰੇ ਜਿਹੜੇ ਅਹੁਦੇ ਸਨ, ਜਿਹੜਾ ਮਾਣ ਸਤਿਕਾਰ ਸੀ ਇਸਲਾਮ ਦੀ ਦੁਨੀਆ ਦੇ ਅੰਦਰ, ਸਭ ਕੁਝ ਛੱਡ ਛਡਾ ਦਿੱਤਾ।
ਤੇ ਜਦੋਂ ਕੱਟੜ ਪੰਥੀਆਂ ਨੇ ਉਹਨੂੰ ਕਟਹਿਰੇ ਦੇ ਅੰਦਰ ਲਿਆ ਕਰਕੇ ਖੜਾ ਕੀਤਾ ਤੇ ਉਹਨੂੰ ਇੱਕ ਗੱਲ ਆਖੀ ਗਈ, ਤੇਰੇ ਅਹੁਦੇ, ਤੇਰਾ ਰੁਤਬਾ, ਤੇਰਾ ਮਾਨ ਸਨਮਾਨ ਬਹਾਲ ਕੀਤਾ ਜਾ ਸਕਦਾ ਹੈ ਜੇ ਤੂੰ ਆਪਣੀ ਗਲਤੀ ਨੂੰ ਪ੍ਰਵਾਨ ਕਰਕੇ ਗੁਰੂ ਨਾਨਕ ਦੇ ਕਲਮੇ ਨੂੰ ਛੱਡ ਕਰਕੇ ਮੁੜ ਕਰਕੇ ਦੀਨੇ ਇਸਲਾਮ ਦਾ ਕਲਮਾ ਪੜ੍ਹੇ ਤੇ ਤੈਨੂੰ ਮੁਆਫ ਕੀਤਾ ਜਾ ਸਕਦਾ ਹੈ, ਨਹੀਂ ਤੇ ਨਹੀਂ ਤੇਰੇ ਸਰੀਰ ਦੇ ਉੱਤੇ ਕਸ਼ਟ ਆਏਗਾ। ਪਰ ਉਹ ਮਰਦ ਦਲੇਰ ਨੇ, ਗੁਰੂ ਨਾਨਕ ਦੇ ਆਸ਼ਿਕ ਨੇ ਨਾ ਤਾਂ ਆਪਣੇ ਅਹੁਦੇ ਦੀ ਪਰਵਾਹ ਕੀਤੀ ਤੇ ਨਾ ਉਹਨੇ ਆਪਣੇ ਸਰੀਰ ਦੀ ਕੋਈ ਪਰਵਾਹ ਕੀਤੀ। ਸੰਗੇਸਾਰ ਕਰਕੇ ਮਦੀਨੇ ਦੀ ਧਰਤੀ ਦੇ ਉੱਤੇ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹ ਗੁਰੂ ਨਾਨਕ ਦੇ ਘਰ ਦਾ ਪਹਿਲਾ ਸਿੱਖ ਸ਼ਹੀਦ ਜੇ। ਇਸ ਤੋਂ ਅੱਗੇ ਤੁਰਾਂਗੇ। ਬਾਬਰ ਅਹਿਮਨਾਬਾਦ ਦੇ ਉੱਤੇ ਹਮਲਾ ਕਰਦਾ ਹੈ, ਜਿੱਥੇ ਗੁਰੂ ਨਾਨਕ ਦਾ ਸਿੱਖ ਹੈ ਭਾਈ ਲਾਲੋ, ਜਿਹਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਬੜੀ ਪੀੜ੍ਹੀ ਸਾਂਝ ਹੈ। ਇਹ ਬਾਬਰ ਚੰਗੇਜ਼ ਖਾਨ ਇੱਕ ਮੰਗੋਲ ਬਾਦਸ਼ਾਹ ਹੋਇਆ ਹੈ, ਜਿਹਦੀ ਕਚਹਿਰੀ ਦੇ ਅੰਦਰ ਜਾਸਾ ਕਾਨੂੰਨ ਘੜਿਆ ਗਿਆ, ਜਿਸ ਜਾਸਾ ਵਿਆ ਸਿਆਸਤ ਦੇ ਅਧੀਨ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਾਣਾ ਹੈ। ਇਹ ਚੰਗੇਜ਼ ਦੇ ਖਾਨਦਾਨ ਦੇ ਵਿੱਚੋਂ ਸੀ। ਇਹਨਾਂ ਮੰਗੋਲਾਂ ਦੇ ਵਿੱਚੋਂ ਮੁਗਲ ਨਿਕਲੇ ਤੇ ਇੱਕ ਮੁਗਲ ਹੋਇਆ ਹੈ ਤੈਮੂਰ ਲੰਗ। ਉਹ ਲੰਗਾ ਸੀ, ਇੱਕ ਲੱਤ ਦੂਸਰੀ ਲੱਤ ਦੇ ਨਾਲੋਂ ਛੋਟੀ ਸੀ, ਪਰ ਉਹਨੇ ਹਿੰਦੁਸਤਾਨ ਦੇ ਉੱਤੇ ਬਹੁਤ ਵੱਡਾ ਕੁਹਰਾਮ ਮਚਾਇਆ। ਉਹਨੇ ਬੜੀ ਹਿੰਦੁਸਤਾਨ ਦੀ ਪੱਤ ਲੁੱਟੀ ਜੇ। ਉਹਦੀ ਛੇਵੀਂ ਪੀੜ੍ਹੀ ਦੇ ਵਿੱਚੋਂ, ਛੇਵੀਂ ਵੰਸ਼ ਦੇ ਵਿੱਚੋਂ ਸੀ ਬਾਬਰ। ਇਹਨੇ ਅਹਿਮਨਾਬਾਦ ਦੇ ਉੱਤੇ ਹਮਲਾ ਕੀਤਾ ਸੰਨ ਪੰਦਰਾਂ ਸੌ ਛੱਬੀ ਦੇ ਅੰਦਰ। ਇੱਕ ਗੱਲ ਚੇਤੇ ਦੇ ਅੰਦਰ ਰੱਖਿਆ ਜੇ, ਜਦੋਂ ਵੀ ਜੰਗਾਂ ਦਾ ਇਤਿਹਾਸ ਲਿਖਿਆ ਜਾਂਦਾ ਹੈ ਨਾ, ਹਿਸਟਰੀ ਨੂੰ ਲਿਖਿਆ ਜਾਂਦਾ ਹੈ, ਮੁਗਲ ਅੰਪਾਇਰ ਦੇ ਅੰਦਰ ਇੱਕ ਪਾਸੇ ਲੋਧੀ ਨੇ, ਦੂਸਰੇ ਪਾਸੇ ਉਹਨਾਂ ਦੇ ਓਪੋਜਿਟ ਇਹ ਬਾਬਰ ਖਾਂ ਦਾ ਖਾਨਦਾਨ ਹੈ। ਸਰ ਜਾਦੂਨਾਥ ਸਰਕਾਰ, ਪੰਡਤ ਦੀਨ ਦਿਆਲ ਵਰਗਿਆਂ ਨੇ, ਬੇਨੀ ਪ੍ਰਸਾਦ ਵਰਗਿਆਂ ਨੇ, ਜਿਨ੍ਹਾਂ ਨੇ ਮੁਗਲ ਅੰਪਾਇਰ ਦੇ ਉੱਤੇ ਬਹੁਤ ਵੱਡਾ ਕਾਰਜ ਕੀਤਾ ਹੈ। ਈਵਨ ਅੱਜ ਵੀ ਤੁਸੀਂ ਯੂਨੀਵਰਸਿਟੀ ਲੈਵਲ ਦੇ ਜਿਹੜੇ ਲਿਖਾਰੀ ਨੇ, ਉਹਨਾਂ ਦੀਆਂ ਲਿਖਤਾਂ, ਚਾਹੇ ਉਹ ਮੁਗਲ ਅੰਪਾਇਰ ਦੇ ਸਮੇਂ ਦੀਆਂ ਨੇ, ਚਾਹੇ ਅੱਜ ਦੀਆਂ ਜੰਗਾਂ ਦੀਆਂ ਨੇ, ਚਾਹੇ ਕੁਝ ਸਮਾਂ ਪਹਿਲਾਂ ਜੋ ਕਾਰਗਿਲ ਦਾ ਯੁੱਧ ਹੋਇਆ, ਉਹ ਜੰਗ ਦਾ ਹਾਲ ਜਿੰਨਾ ਵੀ ਲਿਖਾਰੀਆਂ ਨੇ ਬਿਆਨਿਆ ਹੈ, ਉਹਨਾਂ ਦੇ ਅੰਦਰ ਇੱਕ ਗੱਲ ਦੀ ਘਾਟ ਰਹੀ ਹੈ। ਉਹਨਾਂ ਨੇ ਉਹਨਾਂ ਦੋ ਧਿਰਾਂ ਦੀ ਤਾਂ ਗੱਲ ਕੀਤੀ ਜਿਹੜੀਆਂ ਇੱਕ ਦੂਜੇ ਦੇ ਆਪੋਜ਼ਿਟ ਲੜ ਰਹੀਆਂ ਨੇ, ਪਰ ਇਹਨਾਂ ਜੰਗਾਂ ਦੇ ਅੰਦਰ ਜੋ ਲੋਕਾਂ ਦੀ, ਆਮ ਲੋਕਾਂ ਦੀ ਟ੍ਰੈਜਡੀ ਹੋ ਰਹੀ ਹੈ, ਜਿਹੜਾ ਬਹੂ ਬੇਟੀਆਂ ਦਾ, ਬੱਚੀਆਂ ਦਾ ਘਾਣ ਹੋ ਰਿਹਾ ਹੈ, ਜਿਹੜੇ ਬੱਚਿਆਂ ਦਾ ਘਾਣ ਹੋ ਰਿਹਾ ਹੈ, ਇਹ ਦਰਦ ਨੂੰ ਕਿਸੇ ਨਹੀਂ ਜੇ ਬਿਆਨਿਆ। ਈਵਨ ਕਾਰਗਿਲ ਦੇ ਸਮੇਂ ਜਿਹੜੇ ਬਾਰਡਰ ਦੇ ਏਰੀਏ ਦੇ ਲੋਕ ਸਨ, ਜਿਨ੍ਹਾਂ ਨੂੰ ਦੋ ਦੋ ਸਾਲ ਵਾਸਤੇ ਆਪਣੇ ਘਰ ਛੱਡਣੇ ਪਏ, ਦੋ ਦੋ ਸਾਲ ਖੇਤਾਂ ਦੇ ਅੰਦਰ ਅਨਾਜ ਨਹੀਂ ਹੋਇਆ, ਉਹ ਭੁੱਖ ਮਰੀ ਦੇ ਨਾਲ ਜੂਝੇ। ਅੱਜ ਤੱਕ ਵੀ ਕਿਸੇ ਨੇ ਉਹਨਾਂ ਦੀ ਤਰਾਸਦੀ ਦੀ ਕੋਈ ਗੱਲ ਨਹੀਂ ਕੀਤੀ। ਤੇ ਇਹ ਚੇਤੇ ਰੱਖਣਾ, ਜੇ ਇਹਨਾਂ ਲੋਕਾਂ ਦੀ ਆਵਾਜ਼, ਉਹਨਾਂ ਲੋਕਾਂ ਦੇ ਦਰਦ ਨੂੰ ਕਿਸੇ ਨੇ ਬਿਆਨਿਆ ਹੈ ਨਾ, ਉਹ ਵਾਹਦ ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ ਦੇ ਅੰਦਰ ਬਿਆਨਿਆ ਹੈ। ਉਹ ਦੋ ਵੱਖੋ ਵੱਖਰੇ ਰਾਗਾਂ ਦੇ ਅੰਦਰ ਚਾਰ ਸ਼ਬਦ ਨੇ, ਜਿਹਨੂੰ ਅਸੀਂ ਬਾਬਰ ਬਾਣੀ ਦੇ ਸ਼ਬਦ ਕਹਿ ਦਿੰਦੇ ਹਾਂ। ਵੈਸੇ ਬਾਬਰ ਬਾਣੀ ਦੇ ਸ਼ਬਦ ਨਹੀਂ, ਉਹ ਗੁਰੂ ਨਾਨਕ ਦੀ ਬਾਣੀ ਦੇ ਸ਼ਬਦ ਨੇ।